ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube ਤੇ Instagram channel Sekhon Dairy Farm। ਦੋਸਤੋ, ਅੱਜ ਰਾਏਕੋਟ ਦੇ ਆਸ-ਪਾਸ ਰਾਏਕੋਟ ਤੇ ਗੁੱਜਰਾਂ ਦੀਆਂ ਤੁਹਾਨੂੰ ਮੱਝਾਂ ਦਿਖਾਉਂਦੇ ਆ ਵੀਰ ਦੀਆਂ, ਜਿਹਨੂੰ ਪਿਓਰ ਨੀਲੀ ਰਾਵੀ ਕਹਿ ਸਕਦੇ ਆ। ਪੁਰਾਤਨ ਮੱਝਾਂ ਤੇ ਬੇਲ ਦੇਖ ਸਕਦੇ ਹੋ। ਤੇ ਬਾਈ ਗੁੱਜਰ ਨਾਲ ਕਰਦੇ ਆ ਗੱਲ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਵੀਰੇ ਰਹਿਮਾਨ।
ਠੀਕ ਹੈ, ਕਿੱਥੇ ਰਿਹਾਇਸ਼ ਆਪਣੀ?
ਆਪਣੀ ਆਹ ਨਾਲ ਹੀ ਹੈ ਜੀ।
ਠੀਕ ਹੈ, ਇਹ ਰਾਏਕੋਟ ਦੇ ਆਸ-ਪਾਸ ਹੀ ਕੋਠੀ ਦੇ ਕੋਲੇ ਹੈ ਨਾ?
ਬੱਸੀਆਂ ਕੋਠੀ ਕੋਲੇ।
ਠੀਕ ਆ ਬਾਈ, ਜਾਨਵਰ ਤੇਰੇ ਸੋਹਣੇ ਆ ਤੇ ਦਿਖਾ ਦਿੰਦੇ ਆਪਾਂ ਦੋਸਤੋ ਤੁਹਾਨੂੰ। ਮੈਂ ਵੀਡੀਓ ਦੇ ਵਿੱਚ ਦਿਖਾਉਣਾ ਮੱਝਾਂ ਦੀ ਵੇਲ, ਜਿਹਨੂੰ ਆਪਾਂ ਪਿਓਰ ਪਾਕਿਸਤਾਨੀ ਬਲੱਡ ਲਾਈਨ ਦੀਆਂ ਮੱਝਾਂ ਕਹਿ ਸਕਦੇ ਆ। ਚੰਗੀਆਂ ਨੇ ਜਾਤ ਦੀਆਂ, ਕਿਉਂਕਿ ਆਮ ਆਪਾਂ ਹਰ ਕੋਈ ਪਸ਼ੂ ਨਹੀਂ ਦਿਖਾਈਦਾ ਕੈਮਰੇ ਤੇ, ਉਹੀ ਪਸ਼ੂ ਜਿਹੜਾ ਚੰਗਾ ਗਾ ਉਹਨੂੰ ਹੀ ਆਪਾਂ ਵੀਡੀਓ ਦੇ ਵਿੱਚ ਲਈਦਾ ਗਾ। ਤੇ ਅੱਜ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਤੋਂ ਆਉਂਦੇ ਸੀ ਆਪਾਂ, ਜਾਨਵਰ ਬਾਈ ਦੇ ਸੋਹਣੇ ਲੱਗੇ। ਚਲੋ ਮੈਂ ਸੋਚਿਆ ਆਪਾਂ ਯਾਰ ਤੁਹਾਨੂੰ ਦੋਸਤਾਂ ਨੂੰ ਜ਼ਰੂਰ ਦਿਖਾ ਦਈਏ। ਜਿਹੜੀਆਂ ਨੀਲੀ ਦੀਆਂ ਦੋਸਤੋ ਇਹ ਮੱਝਾਂ ਬਿਲਕੁਲ ਪਾਕਿਸਤਾਨ ਦੀਆਂ ਮੱਝਾਂ ਦਾ ਭੁਲੇਖਾ ਪਾਉਂਦੀਆਂ। ਦੇਖੋ ਬੇਲ ਇਹਨਾਂ ਦੀ, ਲੰਮੀਆਂ ਤੇ ਅੱਖਾਂ ਤੇ ਰੰਗ, ਜੋ ਨੀਲੀ ਦੇ ਵਿੱਚ ਆਪਾਂ ਨੂੰ ਚਾਹੀਦਾ ਉਹ ਸਾਰਾ ਕੁਝ ਦੇਖਣ ਨੂੰ ਇਹਨਾਂ ਦੇ ਵਿੱਚ ਮਿਲਦਾ ਗਾ। ਤੇ ਇੱਕ ਸਾਹਨ ਆ ਵਿੱਚ, ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜ਼ਰੂਰ ਜੇ ਨਜ਼ਰ ਚ ਆਇਆ ਤਾਂ। ਬਹੁਤ ਚੰਗਾ ਜਿਹੜਾ ਵੀਰ ਕੋਲ ਇੱਕ ਬੂਰਾ ਝੋਟਾ ਗਾ, ਉਹ ਵੀ ਤੁਹਾਨੂੰ ਕੋਸ਼ਿਸ਼ ਕਰੂੰ ਜੇ ਦੋਸਤੋ ਦਿਸਿਆ ਵਿੱਚ ਤਾਂ ਜ਼ਰੂਰ ਦਿਖਾਊਂਗਾ। ਚੰਗੇ ਕੱਦ ਕਾਠ ਦਾ ਗਾ ਤੇ ਦੇਖ ਸਕਦੇ ਹੋ ਤੁਸੀਂ। ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ YouTube ਤੇ Instagram channel Sekhon Dairy Farm Moom ਤੇ ਤੁਸੀਂ ਆ ਕੇ ਦੇਖ ਸਕਦੇ ਹੋ। ਹਮੇਸ਼ਾ ਤੁਹਾਨੂੰ ਨੀਲੀ ਰਾਵੀ ਦੇ ਜਾਨਵਰ ਦੇਖਣ ਨੂੰ ਮਿਲਣਗੇ। ਦੇਖੋ ਦੋਸਤੋ ਇਹਨਾਂ ਦੀਆਂ ਜਿਹੜੀਆਂ ਅੱਖਾਂ ਤੇ ਜਿੰਨਾ ਵੀ ਨੀਲੀ ਰਾਵੀ ਦੇ ਵਿੱਚ ਜੋ ਆਪਾਂ ਨੂੰ ਚਾਹੀਦਾ ਹੁੰਦਾ ਗਾ, ਕੋਈ ਫਾਲਤੂ ਬੈਠਨੈਸ ਨਹੀਂ ਇਹਨਾਂ ਦੇ, ਬਿਲਕੁਲ ਜਾਇਜ਼ ਆ।